ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਇੱਕ ਬੱਚੇ ਤੋਂ ਬਿਨਾਂ। ਆਹ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਆਹ ਦੋ ਤੁਹਾਨੂੰ ਬੱਚੇ ਵਾਲੀਆਂ ਤੁਹਾਨੂੰ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਉਹ ਪਰਸੋਂ ਤੇ ਉਦੋਂ ਵਿਕ ਗਿਆ।
ਕਿੰਨੇ ਕੁ ਆਏ ਫੋਨ ਫਾਨ?
ਮਗਰੇ ਕਰਤਾ ਫੋਨ ਵੀ ਵਿਕ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਫਿਰ ਤਿੰਨ?
ਹਾਂਜੀ ਹਾਂਜੀ, ਤਿੰਨ ਜੀ। ਇਹ ਨਹੀਂ, ਚਾਰ ਜੀ ਵੀਰ ਜੀ।
ਚਲੋ। ਅੱਛਾ, ਉਹ ਵੀ ਪਾ ਦੇਣੀ।
ਇੱਕ ਉਹ ਹੌਲੇ ਭਾਅ ਜੀ।
ਅੱਛਾ, ਉਹ ਵੀ ਪਾ ਦੇਣੀ ਆ।
ਹਾਂਜੀ ਹਾਂਜੀ, ਪਾ ਦੇਣੀ ਹੈ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਪ੍ਰੇਮ ਸਿੰਘ।
ਹਾਂਜੀ।
ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9501296185।
ਠੀਕ ਹੈ।
ਹਾਂਜੀ।
ਤੇ ਐਂਡ ਲਈ ਗੱਭਣ ਆ, ਹਨਾ?
ਹਾਂਜੀ, ਐਂਡ ਲਈ ਗੱਭਣ ਆ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜੀ ਆ, ਪਹਿਲੇ ਨੰਬਰ ਤੇ ਜਿਹੜੀ ਕਾਫੀ ਕਮਾਲ ਦੀ ਝੋਟੀ ਆ, ਜਿਹੜੀ ਛੋਟਾ ਸਿੰਗ ਆ ਤੇ ਮਗਰ ਵੀ ਕੱਟੀ ਜੇ?
ਮਗਰ ਕੱਟੀ ਵੀਰ ਜੀ।
ਮਗਰ ਇਹਦੇ ਕੱਟੀ ਆ।
ਹਾਂਜੀ ਹਾਂਜੀ, ਕੱਟੀ ਹੈ ਵੀਰ ਜੀ ਮਗਰ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਸੂਈ ਨੂੰ ਛੇਵਾਂ ਦਿਨ ਜੀ।
ਠੀਕ ਆ।
ਹਾਂਜੀ, ਅਜੇ ਮੈਲੇ ਮੂਲੇ ਤੇ ਆਉਣੀਆਂ ਝੋਟੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ
ਇਹ ਹੁਣ ਇਹਦੇ ਕੋਲ ਵੀਰ ਜੀ ਬੋਲਾ ਜਿਹੜਾ ਨਾ, ਕਿਉਂਕਿ ਤੁਹਾਨੂੰ ਪਤਾ ਉਧਰ ਪੱਠਾ ਪੁੱਠਾ ਥੋੜਾ ਜਿਹਾ ਚੇਂਜ ਹੋ ਜਾਂਦਾ ਇੱਧਰ ਆ ਕੇ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਪੱਠੇ ਨੂੰ ਅਜੇ ਮੰਨਦੀਆਂ ਨਹੀਂ, ਹੁਣ ਇਹ ਵੀ ਖਾਣ ਲੱਗ ਪਈਆਂ, ਪੱਠੇ ਪੂਰੇ ਚੁੱਕਦੀਆਂ।
ਠੀਕ ਆ।
ਪੂਰੀਆਂ ਫੁੱਲ ਹੋਈਆਂ, ਰੱਜੀਆਂ ਹੁਣ। ਹੁਣ ਇਹ ਵੀ ਤੂੜੀ ਖਾਂਦੀਆਂ, ਮਾੜਾ ਜਿਹਾ ਮਾਰ ਦਿਓ ਕੈਮਰਾ ਗਾੜੀ।
ਹਾਂਜੀ ਹਾਂਜੀ। ਤੂੜੀ ਜ਼ਿਆਦਾ ਖੁਸ਼ ਹੋ ਕੇ ਖਾਂਦੀ।
ਤੂੜੀ ਜ਼ਿਆਦੀਆਂ ਖਾਂਦੀਆਂ ਜੀ।
ਤੂੜੀ ਤੇ ਜਿਹੜਾ ਚਾਰਾ ਨਾਲ ਵੰਡ ਵੁੰਡ ਹੋਰ।
ਹਾਂਜੀ। ਪੱਠੇ ਪਾਈ ਦੇ ਪੱਠੇ ਘੱਟ ਖਾਂਦੀਆਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਹੁਣ ਤਿਆਰ ਮੌਕੇ ਤੇ?
ਵੀਰ ਜੀ, ਇਹਦੇ ਕੋਲ ਬੌਲਾ ਹੋਊਗਾ 15 ਕਿਲੋ, ਪਰ 14 ਕਿਲੋ ਵੀਰ ਜੀ ਲੀਟਰ ਮਾਰ ਕੇ ਕੰਡੇ ਤੇ ਚਾੜ ਕੇ ਦਾਂਗੇ।
ਜਿਹੜਾ ਘਰੋਂ ਚਵਾ ਕੇ ਦੋਗੇ? ਬਿਲਕੁਲ।
ਚਵਾ ਕੇ ਦਾਂਗੇ ਵੀਰ ਜੀ ਲੀਟਰ ਮਾਰ ਕੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹਨੇ ਉਹ 17 ਕਿਲੋ ਚਵਾਈ ਜਾਊਗੀ। ਕੋਈ ਸੇਵਾ ਕਰ ਲੂਗਾ ਜੀ 17 ਚਵਾ ਲੂਗਾ।
ਠੀਕ ਆ।
ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਆ।
ਹੁਣ ਮੌਕੇ ਤੇ 14 ਲੀਟਰ ਜਿਹੜਾ ਤਿਆਰ ਆ।
ਹੁਣ ਵੀਰ ਜੀ 14 ਪਾਈਆ ਅੱਧਾ ਕਿਲੋ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਪੂਛ ਇਹਦੀ ਕੋਈ ਵੇਖ ਲੈ, ਏਡੀ ਆ ਜਿੱਡੀ ਵੀਡੀਓ 'ਚ ਵਿਖਣ ਦੀ ਆ।
ਨਹੀਂ, ਪਿਓਰ ਕਾਲੀ ਹੈ ਵੀਰ ਜੀ ਪੂਛ।
ਪੂਰੀ ਕਾਲੀ ਪੂਛ ਆ ਜਿਹੜੀ।
ਹਾਂਜੀ, ਕੋਈ ਵਾਲ ਚਿੱਟਾ ਨਹੀਂ ਹੋਊਗਾ ਵੀਰ ਜੀ, ਮੱਥੇ 'ਚ ਵੀ, ਪੂਛ ਤੇ ਵੀ।
ਠੀਕ ਹੈ ਜੀ।
ਪਿਓਰ ਕਾਲੀ ਆ।
ਤੇ ਬਾਕੀ ਪੂਰੀ ਸਾਂਭੀ ਮੱਝ ਆ ਜਿਹੜੀ, ਰਾਜੀ ਆ ਪੂਰੀ, ਵੱਡੇ ਢਾਂਚੇ ਦੀ ਆ ਜਿਹੜੀ।
ਝੋਟੀ ਸਮਝ ਕੇ ਨਾ ਵੀਰ ਜੀ ਕੋਈ ਸੌਦਾ ਕਰੇ, ਵੱਡੀਆਂ ਝੋਟੀਆਂ ਜੀ।
ਹਾਂਜੀ।
ਇੱਥੇ ਆ ਕੇ ਪਤਾ ਲੱਗੂਗਾ ਵੀ ਝੋਟੀਆਂ ਹੈਗੀਆਂ ਵਾਕਈ।
ਹਾਂਜੀ ਹਾਂਜੀ।
ਹਾਂਜੀ, ਬਾਕੀ ਜਿਹੜੇ ਵੀਰ ਨੂੰ ਪਰਖਿਆ ਨਾ, ਉਹਨੇ ਥਣ ਭਾਂਡੇ ਤੋਂ ਹਿਸਾਬ ਕਿਤਾਬ ਲਾ ਲੈਣਾ ਤੇ ਬੌਲੇ ਤੋਂ ਹਿਸਾਬ ਕਿਤਾਬ ਲਾ ਲੈਣਾ ਵੀ ਕੀ ਝੋਟੀ ਚੀਜ਼ ਆ।
ਹਾਂਜੀ, ਠੀਕ ਹੈ। ਬਾਕੀ ਬੜੀ ਸ਼ਾਂਤ ਜਿਹੀ ਝੋਟੀ ਆ।
ਬੜੀ ਸ਼ਾਂਤ ਆ ਵੀਰ ਜੀ।
ਚਲੋ ਲੈ ਜਾਓ ਫਿਰ।
ਹਾਂਜੀ, ਹੈ ਵੀ ਵੀਰ ਜੀ ਇਹ ਛੇ ਦੰਦ ਆ ਮੂੰਹ।
ਠੀਕ ਆ।
ਹਾਂਜੀ, ਆਹ ਵੇਖੋ ਵੀਰ ਜੀ, ਪਿਓਰ ਛੇ ਦੰਦ ਆ।
ਆਹ ਦੇਖ ਸਕਦੇ ਸਾਈਡ ਵਾਲੇ ਦੰਦ ਜੇ ਉਤਰਾ ਹੀ ਆ ਇਹਦੇ,
ਆਹ ਵੇਖੋ ਵੀਰ ਜੀ।
ਅਜੇ ਪੁੱਟੇ ਹੀ ਆ ਜਿਹੜੇ।
ਹਾਂਜੀ ਹਾਂਜੀ, ਪੁੱਠੇ।
ਠੀਕ ਹੈ, ਛੇ ਦੰਦ ਝੋਟੀ ਆ ਜਿਹੜੀ।
ਬਾਕੀ ਕਾਠੀ ਕੁਠੀ ਵੀਰ ਜੀ 1.5-2 ਮੀਟਰ ਦਾ ਪੁੱਠਾ ਹੀ ਚੌੜਾ ਹੋਣਾ ਝੋਟੀ ਦਾ।
ਠੀਕ ਹੈ,
ਹਾਂਜੀ। ਸੂਆ ਵੀਰ ਜੀ ਇਹ ਦੂਜਾ ਜੀ, ਦੋ ਦੰਦ ਝੋਟੀ ਸੂਈ ਸੀ ਵੀਰ ਜੀ ਇਹ ਪਹਿਲਾ ਸੂਆ।
ਠੀਕ ਹੈ।
ਹਾਂਜੀ ਹਾਂਜੀ।
ਪਹਿਲਾ ਸੂਆ ਕਹਿੰਦੇ ਦੋ ਦੰਦ ਦੀ ਸੂਈ ਸੀ ਤੇ ਹੁਣ ਜਿਹੜੀ ਛਿੱਗੀ ਸੂਪੀ ਆ।
ਬਾਕੀ ਵੀਰ ਜੀ ਥਣ ਵੇਖੋ ਪੀੜੀ ਦੇ ਪਾਵਿਆਂ ਵਰਗੇ ਲੱਗੇ ਕਿ ਨਹੀਂ?
ਠੀਕ ਆ।
ਹਾਂਜੀ
ਤੇ ਬਾਕੀ ਖੜੇ ਕੋਈ ਸਾਂਭ ਵਾਲਾ।
ਹਾਂਜੀ ਹਾਂਜੀ। ਹਵਾਨਾ ਵੇਖੋ ਵੀਰ ਜੀ ਅਮਰੀਕਨ ਗਾਂ ਨਾਲ ਦਾ।
ਠੀਕ ਆ।
ਹਾਂਜੀ ਹਾਂਜੀ, HF ਗਾਂ ਨਾਲ ਦਾ ਹਵਾਨਾ ਵਾ ਵੇਖ ਲਓ।
ਹਾਂਜੀ ਹਾਂਜੀ। ਤੇ ਪਿੱਠ ਪੁੜੇ ਤੋਂ ਵੀ ਕਾਫੀ ਚੜਾਈ।
ਹਾਂਜੀ, ਤੇ ਬਾਕੀ ਕੋਈ ਵੀਰ ਜੀ ਚਵਾਈ ਕਰੂਗਾ ਪਤਾ ਲੱਗੂਗਾ ਵੀ ਚਵਾਈ ਹੈਗੀ ਆ। ਬਾਕੀ ਵੀਰ ਜੀ ਮਾੜਾ ਇੱਕ ਗੱਲ ਦੱਸਦੀ ਆ, ਮਾੜਾ ਜਿਹਾ ਪਹਾੜਾ ਲੈਂਦੀ ਆ ਝੋਟੀ, ਪਹਾੜਾ ਲੈਂਦੀ, ਪਹਾੜਾ ਪਾ ਕੇ ਤੇ ਬੱਚਾ ਛੱਡ ਦੋ, ਕੋਈ ਗੱਲ ਨਹੀਂ, ਮਿਲਦੀ ਬੱਚੇ ਦੇ, ਪਰ ਪਹਾੜਾ ਪਾਉਣਾ ਪੈਂਦਾ ਜੀ।
ਅੱਛਾ, ਮਿਲਦੀ ਬੱਚੇ ਤੇ ਹੀ ਆ। ਠੀਕ ਹੈ,
ਹਾਂਜੀ, ਗਜਾਈਆਂ ਕਿਸੇ ਨਾਲ ਭੈਣ ਭਰਾਵਾਂ ਨੇ ਇੰਝ ਹੀ ਹੁੰਦੀਆਂ ਵਾ, ਜੰਜ ਜੰਜ ਗਜਾਈਆਂ ਹੁੰਦੀਆਂ
ਜਿਸ ਤਰ੍ਹਾਂ ਗਜਾਈਆਂ ਹੁੰਦੀਆਂ ਇਹਦੇ 'ਚ ਇਹ ਵਾਧਾ ਕਿ ਕੱਲ ਨੂੰ ਕਿਤੇ ਬੱਚਾ ਉੱਪਰ ਥੱਲੇ ਹੋ ਜੇ।
ਵੀਰ ਜੀ। ਪਹਿਲਾ ਸੂਆ ਜਿਹੜਾ ਮਸ਼ੀਨੀ ਚਵਾਈ ਹੋਈ ਜੇ ਦੀ।
ਠੀਕ ਆ,
ਹਾਂਜੀ, ਮਸ਼ੀਨੀ ਚਵਾਈ ਹੋਈ ਜੇ, ਤੁਹਾਨੂੰ ਪਤਾ ਇੰਝ ਹੀ ਗਜਾ ਦਿੰਦੇ ਮਸ਼ੀਨੀ ਚਵਾਈ ਤੇ ਅੱਗੇ ਪਹਾੜਾ ਪਾ ਛੱਡਦੇ ਤੇ ਚਵਾਈ ਹੋਈ ਜਾਂਦੀ ਹੈ।
ਠੀਕ ਆ। ਬਾਕੀ ਇਹਦਾ ਕਿ ਕਿਤੇ ਬੱਚਾ ਨਾ ਰਵੇ ਕੱਲ ਨੂੰ ਤੇ ਫਿਰ ਚੋਣ ਲੱਗਿਆ ਦਿੱਕਤ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ, ਗਜਾ ਲੈਂਦੇ ਨਾ ਇੰਝ ਹੀ ਭੈਣ ਭਰਾ ਵੀ ਚੱਲ ਚੋਲੀ ਦਾ ਜੇ ਪਹਾੜਾ ਪੂੜਾ ਪਾ ਕੇ ਡੰਗਰ।
ਠੀਕ ਆ।
ਹਾਂਜੀ, ਕਿਸੇ ਨਾਲ ਬੱਚਾ ਹੀ ਠਾਂ ਤਾਂ ਹੋ ਜਾਂਦਾ।
ਤੇ ਹੁਣ ਤੇ ਤੁਸੀਂ ਹੱਥ ਨਾਲ ਹੀ ਚਵਾਈ ਕਰਦੇ ਜੇ।
ਹਾਂਜੀ, ਹੱਥ ਨਾਲ ਹੀ ਵੀਰ ਜੀ ਆਪਾਂ ਕਰੀ ਦੀ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰਦੀ ਹੈ।
ਕਿੰਨਾ?
ਬਾਹਰ ਤੇ ਵੀਰ ਜੀ ਇੰਨੇ ਦੁੱਧ ਵਾਲੀ ਝੋਟੀ ਦਾ ਤੇ ਇੰਨਾ ਢੈਂਚੇ ਵੱਡੇ ਦੇ, ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕਿੰਨਾ ਬਾਹਰ ਮੁੱਲ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 1,15,000 ਦੀ ਦੇ ਦਾਂਗੇ।
ਇੱਕ 15 ਦੀ।
ਹਾਂਜੀ,
ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
ਛੋਟ ਤੁਸੀਂ ਕਰ ਦਿਓ ਫਿਰ, ਤੁਸੀਂ ਕਰ ਦਿਓ,
ਕਿੰਨੀ ਕਰੀਏ? ਪੰਜ ਹੀ ਕਰ ਦਈਏ ਫਿਰ।
ਪੰਜ ਹੀ ਕਰ ਦਈਏ।
ਹਾਂਜੀ।
ਚਲੋ ਤੁਸੀਂ ਕਹਿ ਤਾ ਉਤਰਾ ਤੇ 1000 ਕਰਨੀ ਸੀ, ਪੰਜ ਤੁਸੀਂ ਕਹਿ ਤਾ ਪੰਜ ਹੀ ਕਰ ਦਾਂਗੇ, 1.10 ਦੀ ਝੋਟੀ ਦੇ ਦਾਂਗੇ।
ਅੱਛਾ, ਠੀਕ ਆ।
ਪਰ ਕੋਈ ਦਰਸ਼ਨ ਪਾਵੇ ਲਵੇ ਭਾਵੇਂ ਕੋਈ ਨਾ ਹੀ, ਕੋਈ ਦਰਸ਼ਨ ਪਾ ਕੇ ਜਾਵੇ ਝੋਟੀ ਦੇ।
ਇੱਕ ਵਾਰੀ ਆਣ ਕੇ ਵੇਖੇ, ਸੋਹਣੀ ਝੋਟੀ ਆ।
ਹਾਂਜੀ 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 ਹਾਂਜੀ।
ਚਲੋ
ਹਜੇ ਵੀਰ ਜੀ ਬੋਲੇ ਚ ਹਜੇ ਤੇ ਹੋਰ ਝੋਟੀ ਨੇ ਜਦੋਂ ਜਿਉਂ ਜਿਉਂ ਦੁੱਧ ਤੇ ਆਈ ਉਹ ਬੈਗ ਹਵਾਨਾ ਮਾਰਨਾ ਤੇ।
ਬਾਕੀ ਦੁੱਧ ਆਪਣਾ ਕੋਈ 14 ਲੀਟਰ ਚੋ ਕੇ ਖੜੇ।
ਹਾਂ, ਮੈਂ ਨਾ ਕੰਡੇ ਦੇ ਵਿੱਚ ਹੀ ਚਾੜ ਕੇ ਦਾਂਗੇ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਵੀ ਝੋਟੀ ਸੂਈ ਸਵਾਈ ਆ, ਇਹਦਾ ਮਗਰ ਕੱਟਾ ਜੇ ਨੀਲੀ ਦਾ, ਤੇ ਇਹ ਵੀ ਥੱਲੇ ਚੰਗੀ ਤਿਆਰ ਹੋਈ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ ਵੀ।
ਹਾਂਜੀ ਹਾਂਜੀ, ਕੱਟਾ ਵੀਰ ਜੀ। ਇਹ ਵੀਰ ਜੀ ਪਹਿਲਾ ਸੂਆ ਜੀ, ਇਹ ਪਿਓਰ ਪਹਿਲਾ ਸੂਆ ਜੀ ਵੀਰ ਜੀ।
ਠੀਕ ਆ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ 9ਵਾਂ ਦਿਨ ਹੋਊਗਾ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਦੁੱਧ ਜਿਹੜਾ ਵਾ 11 ਕਿਲੋ ਹੋਊਗਾ, ਪਰ 10 ਕਿਲੋ ਲੀਟਰ ਮਾਰ ਕੇ ਦਾਂਗੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਇਹੋ ਹੀ ਵੀ ਕਿ 14 ਕਿਲੋ ਕੋਈ ਚੰਗੀ ਸੇਵਾ ਵਾਲਾ ਲੈ ਗਿਆ 14 ਵੀ ਚਵਾ ਸਕਦੀ, 12 ਵੀ ਚਵਾ ਸਕਦੀ।
ਚਲੋ 12 ਚਵਾਈ ਜਾਵੇ ਤੇ ਬੜਾ ਵਾ।
ਉਹ ਤੇ ਵੀਰ ਜੀ ਸਾਡੇ ਕੋਲ ਵੀ ਇੰਝ ਹੀ ਆਈਆਂ ਵਾ ਸਫਰ ਸੁਫਰ ਚੋਂ, ਤੁਹਾਨੂੰ ਪਤਾ ਇੰਝ ਹੀ ਕਿਸੇ ਨਾਲ ਨਹੀਂ ਪਸ਼ੂ ਜੀ ਲਾਉਂਦਾ, ਤੇ ਇਹ ਵੀ ਹੋ ਜਾਣਗੀਆਂ ਹੁਣ ਦੁੱਧ ਤੇ ਚੜ ਜਾਣਗੀਆਂ ਪੂਰੀਆਂ ਝੋਟੀਆਂ।
ਹਾਂਜੀ ਹਾਂਜੀ ਹਾਂਜੀ। ਚਲੋ ਤੋਰੋ ਫਿਰ ਇੱਕ ਦਿਨ ਨੂੰ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਦੀ ਆ ਇਹ ਵੀ।
ਪਰ ਆਹ ਝੋਟੀ ਦੇ ਕਿਸੇ ਨੇ ਚੰਗੀ ਵੀਰ ਜੀ ਤਿਆਰ ਕਰਨ ਤੇ ਚੰਗਾ ਜ਼ੋਰ ਲਾਇਆ ਤੇ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਚੰਗੀ ਆ ਵੀਰ ਜੀ।
ਪਰ ਝੋਟੀ ਚਲੋ ਇਹ ਵੀ ਸਾਂਭੀ ਚੰਗੀ ਹੈ ਕਿਸੇ ਨੇ।
ਇਹ ਵੀ ਪੂਰੀ ਰਾਜੀ ਝੋਟੀ ਆ, ਥੱਲਿਓਂ ਬੜੀ ਕਮਾਲ ਦੀ ਹੈ ਇਹ ਵੀ। ਬਿਲਕੁਲ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ ਵੀ।
ਛੋਟੇ ਸਿੰਗ ਦੀਆਂ ਵੀਰ ਜੀ ਝੋਟੀਆਂ, ਠੰਡੀਆਂ ਬੜੀਆਂ ਝੋਟੀਆਂ ਵੀਰ ਜੀ।
ਚਲੋ ਲੈ ਜਾਓ ਫਿਰ।
ਹਾਂਜੀ ਹਾਂਜੀ। ਜਿੰਨੀਆਂ ਵੀ ਹੈਗੀਆਂ ਸੋਹਣੀਆਂ ਆ, ਸ਼ੌਕੀਨ ਆ।
ਹਾਂਜੀ ਹਾਂਜੀ।
ਭਵਾਂ ਵੀਰ ਜੀ ਥਣ ਵੇਖੋ ਝੋਟੀਆਂ ਨੂੰ ਕਹਿੰਦੀ ਗੁੜ ਗੁੜ ਤੇ ਲੱਗਾ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਵੇਖ ਲਓ, ਇੱਕ ਆਹੀ ਛੜੀ ਦਾ ਨਾ ਵੀ 1.5 ਮੀਟਰ ਦਾ ਪੁੱਠਾ ਹੋਊਗਾ।
ਹਾਂਜੀ।
ਵੇਖ ਲਓ ਹੈ ਕਿ ਨਹੀਂ ਪੁੱਠਾ 1.5 ਮੀਟਰ ਦਾ।
ਹਾਂਜੀ।
ਇਹ ਨਹੀਂ ਵੀ ਮੰਨ ਲਓ ਵੀ ਝੋਟੀਆਂ ਵੱਡੀਆਂ ਥੱਲਿਓਂ ਹਵਾਨੀਆਂ ਛੋਟੀਆਂ, ਖੁੱਲੇ ਹਵਾਨੇ ਦੀਆਂ ਵੀਰ ਜੀ ਦੋਵੇਂ ਝੋਟੀਆਂ ਜਿੰਨੀਆਂ ਵੀ ਹੈਗੀਆਂ ਸੋਹਣੀਆਂ ਥੱਲਿਓਂ।
ਹਾਂਜੀ ਹਾਂਜੀ। ਠੀਕ ਆ।
ਬਾਕੀ ਥਣ ਵੇਖੋ ਇਹਦਾ ਕੰਜ ਵਿੱਥ ਵਿੱਥ ਤੇ ਲੱਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਆ?
ਹੁਣ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਇਹ ਵੀ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ, ਇਹ ਵੀ 1.15 ਦੀ ਦੇ ਦਈਏ।
ਇਹ ਵੀ 1.15 ਦੀ।
ਹਾਂਜੀ ਹਾਂਜੀ।
ਕਿ ਉਹਦੇ ਜਿੰਨਾ ਹੀ ਕਰ ਦਈਏ ਇਹਦਾ ਵੀ?
ਚਲੋ ਉਹਦੇ ਜਿੰਨਾ ਹੀ ਕਰ ਦਈਏ।
ਅੱਛਾ।
ਕੋਈ ਜੋੜਾ ਲੈ ਜਾਊਗਾ, ਮਾਣ ਤਾਨ ਕੋਈ ਨਹੀਂ ਕਰ ਦਾਂਗੇ ਮਤਲਬ 1.10 ਦੀ ਦੇ ਦਾਂਗੇ।
1.10 ਦੀ ਦੇ ਦੋਗੇ ਵੀ? ਠੀਕ ਹੈ ਜੀ।
ਹਾਂਜੀ ਹਾਂਜੀ। ਮੁੱਲ ਹੀ ਵੀਰ ਜੀ ਜਾਇਜ਼ ਕੀਤੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਆ, ਇਹ ਬੱਚੇ ਤੋਂ ਬਿਨਾਂ ਹੀ ਆ, ਹਨਾ?
ਤੇ ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਦੁੱਧ ਜਿਹੜਾ ਪੱਕਾ ਹੋਊਗਾ 8 ਕਿਲੋ ਹੋਊਗਾ, ਪਰ ਆਪਾਂ 7 ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ ਆਪਣੇ ਘਰੋਂ।
ਅੱਛਾ।
ਇਹ ਵੀਰ ਜੀ ਆਪਣੀ ਅੰਮ੍ਰਿਤਸਰ ਵਾਲੀ ਵਿਸਾਖੀ ਮੰਡੀ ਨਹੀਂ ਲੱਗੀ, ਇਹ ਵਿਸਾਖੀ ਦੇ ਵੀਰ ਹੋਣਾਂ ਲਈ 1,65,000 ਦੀ ਝੋਟੀ ਤੇ 1.65 ਦੀ ਲਈ ਆ, ਆਪਣੇ ਸੱਜਣਾ ਕੋਲ ਹੀ ਝੋਟੀ ਏ।
ਹਾਂਜੀ। ਅੱਛਾ। ਠੀਕ ਆ। ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਫਿਰ।
ਇਹਨੇ ਵੀਰ ਜੀ 16 ਕਿਲੋ ਦੁੱਧ ਚਵਾਇਆ ਜੇ, ਪਰ ਉਹ ਵੀਰਾਂ ਕੋਲ ਸਾਂਭ ਨਹੀਂ ਹੋਈ।
ਅੱਛਾ। ਸਾਂਭੀ ਨਹੀਂ ਗਈ, ਲਿੱਸੀ ਹੋ ਗਈ ਹੈ।
ਹਾਂਜੀ, ਸਾਂਭੀ ਨਹੀਂ ਹੋਈ, ਸਾਂਭ ਨਹੀਂ। ਬਾਕੀ ਜਿਹੜੇ ਵੀਰ ਨੂੰ ਪਰਖਿਆ ਆਪੇ ਪਤਾ ਲੱਗ ਗਿਆ ਨਾ ਤੋਕੜ ਤੋਂ ਹਿਸਾਬ ਕਿਤਾਬ। ਹੁਣ
ਬਾਕੀ ਮਿਲਕ ਵੇਨ ਆਪਾਂ ਦੇਖ ਸਕਦੇ, ਬਿਲਕੁਲ ਗਾਵਾਂ ਵਰਗੀ ਲੱਗੀ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ ਤੇ ਹੁਣ ਹੀ ਚੰਗੀ ਤਿਆਰ ਹੋਈ ਆ ਥੱਲੇ।
ਆਹ ਵੇਖੋ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਚਲੋ ਖੋਲੋ ਫਿਰ, ਤੋਰ ਦੀ ਆ। ਦੇਖ ਸਕਦੇ ਬਿਲਕੁਲ ਗਾਵਾਂ ਵਾਂਗੂ ਮਿਲਕ ਵੇਨ ਲੱਗੀ ਹੈ।
ਬਾਕੀ ਵੀਰ ਜੀ ਇਹਨੂੰ ਭਾਵੇਂ ਕੋਈ ਟੈਮੋ ਟਾਈਮ ਚੋਵੇ, ਜੰਜ ਮਰਜੀ ਚੋਵੇ, ਇੰਜ ਹੀ ਝੋਟੀ ਬਣੂਗੀ।
ਅੱਛਾ। ਠੀਕ ਆ।
ਹਾਂਜੀ।
ਚਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਵੇਖ ਲਓ ਵੀਰ ਜੀ
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹੋਰ ਵਧੀਆ ਵਧੀਆ ਜੀ।
ਸਿੰਗ ਛੋਟਾ ਛੋਟਾ ਵੀਰ ਜੀ ਸਿੰਗ ਲੱਗਾ, ਫੇਸ ਫੂਸ ਇਹਦਾ ਵੀ ਵੇਖ ਲਓ ਕਿੱਡਾ
ਹਾਂਜੀ ਹਾਂਜੀ।
ਠੀਕ ਹੈ।
ਵਧੀਆ ਲੱਗਾ।
ਚਲੋ ਲੈ ਜਾ ਫਿਰ।
ਹਾਂਜੀ ਹਾਂਜੀ।
ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ, ਚੰਗੇ ਢਾਂਚੇ ਦੀ ਆ। ਬਸ ਇਹ ਕਿ ਕਿਸੇ ਨੇ ਇਹਦੀ ਸਾਂਭ ਘੱਟ ਕੀਤੀ ਥੋੜੀ ਜੀ।
ਬਾਕੀ ਵੀਰ ਜੀ ਹੁਣ ਤਾਂ ਤੁਹਾਨੂੰ ਪਤਾ ਉਤਲੇ ਹੀ ਰਹਿ ਜਾਣੇ ਆ,
ਇਹ ਪਿਛਲੇ ਸੂਏ ਆ ਵੀ ਲੈ ਗਏ।
ਲੱਖ ਉੱਡ ਜਾਣਾ ਵੀਰ ਜੀ ਨਾਲੋਂ।
ਠੀਕ ਆ।
ਹਾਂਜੀ, ਜੇ ਸਾਂਭ ਕੀਤੀ ਹੁੰਦੀ ਤਾਂ ਤੁਹਾਨੂੰ ਪਤਾ ਫਿਰ ਲੱਖ ਨਾਲ ਹੀ ਰਹਿਣਾ ਸੀ।
ਇਹ ਵੀਰ ਜੀ, ਇਹ ਮਹੀਂ ਦੀ ਸਟੋਰੀ ਆਈ ਤੁਹਾਨੂੰ ਦੱਸਦੇ ਆ, ਮੰਡੀ ਚੋਂ ਮੈਂ ਲੈ ਕੇ ਦਿੱਤੀ 1,65,000 ਦੀ ਜੇ ਭਾਈ।
ਠੀਕ। ਠੀਕ ਆ।
ਹੁਣ ਇਹ ਵੀ ਕੱਟੀ ਉਹਨਾਂ
ਕੱਦ ਕੁੱਦ ਵੀਰ
ਚਲੋ
ਨਾਲ ਹੀ ਆ।
ਜੀ ਵੇਖ ਲਓ ਕਿੱਡੀ ਝੋਟੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਲੈ ਜਾ ਫਿਰ।
ਹਵਾਨੇ ਦੀ ਵੀਰ ਜੀ ਛੋਟੀਆਂ ਮਈਆਂ ਜਿੰਨਾ ਤੇ ਉਤਰਾ ਦੁੱਧ ਦੇਈ ਆ ਦੇਣ ਤੇ।
ਠੀਕ ਆ।
ਹਾਂਜੀ ਹਾਂਜੀ।
ਇਹਦੇ ਮਗਰ ਵੀਰ ਜੀ ਕੱਟੀ, ਕੱਟੀ ਉਹਨਾਂ ਲਾ ਲਈ ਵੀਰ ਨਾਲ ਵੀਰ ਉਹਨਾਂ।
ਅੱਛਾ, ਕੱਟੀ ਨਹੀਂ ਦਿੱਤੀ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਮਿਲਦੀ ਕਿੱਦਾਂ ਜੀ?
ਮਿਲਦੀ ਵੀਰ ਜੀ ਐਂ ਜੀ, ਭਾੜਾ ਪਾਓ ਮਾਸਾ ਕੁ ਤੇ ਚੋਲੋ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਵੇਖ ਲਓ ਕੱਦ ਬੁੱਤ ਕਿੰਨਾ ਵਾ।
ਹਾਂਜੀ।
ਹੁਣ ਤੇ ਮੰਨ ਲਓ 100 ਨਾਲ ਮਿਲ ਜਾਣੀ ਆ।
ਅੱਛਾ।
ਹਾਂਜੀ, ਤੇ ਬਾਅਦ 'ਚ ਤੁਹਾਨੂੰ ਪਤਾ ਹਜ਼ਾਰਾਂ ਨਹੀਂ ਜਾਣੀ ਆ, ਲੱਖਾਂ 'ਚ ਹੀ ਗੱਲਾਂ ਹੋਣੀਆਂ ਬਾਅਦ ਚ।
ਠੀਕ ਆ। ਠੀਕ ਆ।
ਹਾਂਜੀ, ਬਾਕੀ ਵੀਰ ਜੀ ਪੰਤਰ ਪੁੰਤਰ ਇਹਦੀ ਵੇਖ ਲਓ ਕਿੱਡੀ ਸੋਹਣੀ ਆ।
ਹਾਂਜੀ ਹਾਂਜੀ।
ਆਹ ਵੇਖੋ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਕਰਦੀ ਹੈ। ਬਾਕੀ ਵੀਰ ਜੀ ਇਹਦਾ ਨਾ ਅਗਲਾ ਥਣ ਨਾ ਮੈਨੂੰ ਮਾੜਾ ਜਿਹਾ ਰਾਤੀ ਚੋਈ ਆ, ਘੱਟ ਲੱਗਾ, ਦੋ ਚੌਂ ਧਾਰਾਂ ਦਾ ਫਰਕ।
ਅੱਛਾ। ਠੀਕ ਆ।
ਫਰਕ ਲੱਗਾ ਵਾ, ਘੱਟ ਲੱਗਾ ਥੋੜਾ ਜਿਹਾ।
ਅੱਛਾ।
ਬਾਕੀ ਇਹ ਵੀ ਘੱਟ ਕਰਕੇ ਹੀ ਕੋਈ ਲਵੇ ਮੇਰਾ ਭਰਾ।
ਠੀਕ ਆ।
ਹਾਂਜੀ, 19-21 ਦਾ ਫਰਕ ਲੱਗਾ, ਬਾਕੀ ਤੋਕੜ ਕਰਕੇ ਆ, ਸੱਜਰ ਪੂਰਾ ਕਰ ਜੂਗੀ ਮੱਝ।
ਠੀਕ ਆ।
ਹਾਂਜੀ, ਜੇ ਹੋਊਗਾ ਵੀ ਮਾੜਾ ਮੋਟਾ ਤੇ। ਹੁਣ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 55,000 ਦੀ ਮੱਝ ਦੇ ਦਾਂਗੇ।
55,000 ਦੀ।
ਬਾਕੀ ਜਾਤ ਬਰੀਡ ਦਾ ਵੀਰ ਜੀ ਮੁੱਲ ਵੀ ਨਹੀਂ ਅਸੀਂ ਲੈਣ ਦੇ ਜੇ ਹਿਸਾਬ ਲਾਈਏ।
ਠੀਕ ਆ।
ਬਾਕੀ 8 ਕਿਲੋ ਦੁੱਧ ਹਿਸਾਬ ਕਿਤਾਬ ਲਾ ਲਓ ਵੀ ਕਿੰਨੇ ਦਾ 8 ਕਿਲੋ ਦੁੱਧ ਬਣਦਾ।
ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
ਛੋੜ ਕੇ ਮੌਕੇ ਤੇ ਕਰ ਦਾਂਗੇ, ਕੋਈ ਨਹੀਂ, ਮਾਨਤਾਨ ਖੁੱਲਾ ਕਰ ਦਾਂਗੇ।
ਠੀਕ ਹੈ। ਹੁਣ ਇੱਕ ਆ ਵੀ ਦਿਖਾ ਦਈਏ।
ਹਾਂਜੀ।
ਦੇ ਦੇ ਆਹ ਲੱਤ ਤੇ ਕੀ ਹੋਇਆ ਜੀ?
ਇਹ ਵੀਰ ਜੀ ਪੱਕੇ ਥਾਂ ਤੇ ਕਿਤੇ ਬੈਠੀ ਰਹੀ ਆ, ਉਹ ਪੱਕੇ ਥਾਂ ਤੇ ਗੋਡਾ ਸੋਜ ਪਈ ਹੈ, ਗੋਡੇ ਨੂੰ ਭਰਿਆ ਵਾ।
ਅੱਛਾ। ਠੀਕ ਹੈ, ਭਰਿਆ ਵਾ ਜਿਹੜਾ।
ਹਾਂਜੀ, ਇਹ ਡਾਕਟਰ ਨੂੰ ਮੈਂ ਪੁੱਛਿਆ, ਇਹਦੇ ਆਂਦਾ ਸੀ ਦੋ ਕੁ ਟੀਕੇ ਲੱਗਣੇ ਆ ਤੇ ਸੁੱਕ ਜੂਗਾ, ਪਰ ਆਪਾਂ ਟੀਕਾ ਨਹੀਂ ਲਵਾਇਆ।
ਅੱਛਾ। ਠੀਕ ਹੈ। ਸੁੱਕ ਜੂਗਾ ਜਾਂ ਵਗ ਜੂਗਾ ਹਨਾ?
ਹਾਂਜੀ ਹਾਂਜੀ, ਬਾਕੀ ਕੋਈ ਵੀਰ ਭਰਾ ਲੈ ਜੂਗਾ ਤੇ ਚੱਲ ਲਵਾ ਲੂਗਾ ਜਾ ਕੇ।
ਠੀਕ ਆ।
ਹਾਂਜੀ ਹਾਂਜੀ।
ਇਹ ਟੀਕੇ ਨਾਲ ਸੁੱਕ ਵੀ ਜਾਊਗਾ ਤੇ ਉਤਰਾ ਵੀ ਵਗ ਵੀ ਜਾਣਾ ਵਾ ਇਹਨੇ ਤੇ ਫਿਰ ਸੈੱਟ ਹੋ ਜਾਣਾ ਪੂਰਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਖੜਦੀ ਜੇ?
ਟਾਈਮ ਵੀਰ ਜੀ ਇਹ 7 ਮਹੀਨਿਆਂ ਦੀ ਗੱਭਣ ਜੀ।
7 ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ ਹਾਂਜੀ।
ਬਾਕੀ ਤੁਰਨ ਫਿਰਨ ਚ ਕੋਈ ਦਿੱਕਤ ਨਹੀਂ ਆ।
ਨਾ ਨਾ ਵੀਰ ਜੀ, ਕੋਈ ਦੱਬ ਨਹੀਂ ਹੈ, ਕੋਈ ਲੰਗਾ ਨਹੀਂ ਹੈ।
ਗੁੰਮੀ ਹੋਈ ਹੈ ਇਹਦੇ ਬਸ। ਚਲੋ ਆ ਜਾਓ, ਲੈ ਆਓ।
ਇਹ ਵੀ ਵੀਰ ਜੀ ਛੋਟੇ ਸਿੰਗ ਦੀ ਆ।
ਲੈ ਜਾਓ।
ਇਹਦੀ ਵੀਰ ਜੀ ਜਾਨ ਬਚਾਉਣ ਵਾਲਾ ਹੀ ਕੰਮ ਜੇ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਜਿਹੜਾ ਕੋਈ ਲੈ ਜਾਊਗਾ, ਇਹ ਆ ਕਿ ਉਹ ਤੇ ਚਲੋ ਸੈੱਟ ਹੋ ਹੀ ਜਾਣੀ ਹੈ, ਜਿਹੜਾ ਕੋਈ ਸੈੱਟ ਕਰ ਲੂਗਾ। ਬਾਕੀ ਜਿੰਨੇ ਚਿਰ ਇਹਨੇ ਸੂਣਾ ਵਾ, ਉਨੇ ਚਿਰ ਮੱਝਾਂ ਦਾ ਬਾਜ਼ਾਰ ਫਿਰ ਤੇਜ਼ ਹੋ ਜਾਣਾ।
ਜਦੋਂ ਵੀਰ ਜੀ ਨੇ ਸੂਣਾ ਵਾ ਉਦੋਂ ਤੁਹਾਨੂੰ ਪਤਾ ਮਹੀਂ ਮਿਲਦੀ ਬਹੁਤ ਉੱਚੀ ਹੈ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ 28,000 ਦੀ ਦੇ ਦਈਏ, ਹਾਂ ਨਾ ਹੀ।
28,000 ਦੀ ਮੱਝ ਆ।
ਹਾਂਜੀ, 28,000 ਦੀ ਮੱਝ ਗੱਭਣ।
ਗੱਭਣ ਮੱਝ। ਠੀਕ ਆ।
ਹਾਂਜੀ।
ਤੇ ਮੌਕੇ ਤੇ ਛੋਟ ਛਾਟ ਹੋਰ?
ਬਾਕੀ ਵੀਰ ਜੀ ਆਪਾਂ ਗਲਤ ਕੰਮ ਨਹੀਂ ਕਰਨਾ, ਇਹਦਾ ਨਾ 32,000 ਰੁਪਿਆ ਬੰਦੇ ਦਿੰਦੇ ਦੂਜੇ ਬੰਨੇ, ਪਰ ਆਪਾਂ ਦੇਣੀ ਨਹੀਂ ਉਧਰ, ਖੜੇ ਕੋਈ ਘਰ ਰੱਖਣ ਵਾਲਾ।
ਅੱਛਾ। ਹਾਂਜੀ। ਖੜੇ ਘਰ ਰੱਖਣ ਵਾਲਾ ਹਨਾ?
ਹਾਂਜੀ, ਘਰ ਰੱਖਣ ਵਾਲਾ ਹੀ ਖੜੇ ਵੀਰ ਜੀ।
ਠੀਕ ਆ। ਤੇ ਉਤਰਾ ਚੈੱਕ ਪਾਸ ਆ ਪੂਰੀ?
ਹਾਂਜੀ ਹਾਂਜੀ। ਚੈੱਕ ਪਾਸ ਵੀਰ ਜੀ, ਗਰੰਟੀ ਹੋਊਗੀ, 3 ਦਿਨਾਂ ਤੱਕ ਆਪਣੀ ਗਰੰਟੀ ਹੋਊਗੀ।
ਅੱਛਾ।
ਤੀਜੇ ਦਿਨ ਜਾ ਕੇ ਦੂਜੇ ਦਿਨ ਭਾਵੇਂ ਕੋਈ ਚੈੱਕ ਕਰਾ ਲੇ ਆਪਣੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹੋ 10 ਕਿਲੋ ਇਹਨੇ ਚਵਾਉਣਾ ਜੇ, ਆਪਾਂ ਕਿਹੜਾ ਵੀ ਚੋਇਆ, ਉਹਨਾਂ ਦੇ ਜ਼ਬਾਨੀ ਆ।
ਠੀਕ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ।
ਹਾਂਜੀ, ਬਾਕੀ ਵੀਰ ਜੀ ਦੁੱਧ ਵਾਲੀਆਂ ਝੋਟੀਆਂ ਵਾ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।